ਜੀ ਦੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਬਾਬਾ ਜੀ ਦੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਬਾਬਾ ਜੀ ਦੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ।
ਜੈ ਭੀਮ,
ਜੈ ਭਾਰਤ। ਅੱਜ ਭਾਰਤ ਰਤਨ ਬਾਬਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਜਨਮ ਦਿਹਾੜੇ ਤੇ ਡਾਕਟਰ ਭੀਮ ਰਾਓ ਬੁੱਧਾ ਟਰੱਸਟ ਸਾਹਨੇਵਾਲ ਦੇ ਮੈਂਬਰਾਂ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਤੇ ਪੂਰਨਿਆਂ ਤੇ ਚੱਲਦੇ ਹੋਏ ਟਰੱਸਟ ਬਾਬਾ ਭੀਮ ਰਾਓ ਟਰੱਸਟ ਸਾਹਨੇਵਾਲ ਵੱਲੋਂ 15 ਸਾਲ ਤੋਂ ਲਗਾਤਾਰ ਲੋੜਵੰਦ ਲੜਕੀਆਂ ਦੀਆਂ ਸਾਹਨੇਵਾਲ ਵਿੱਚ ਸ਼ਾਦੀਆਂ ਕੀਤੀਆਂ ਜਾਂਦੀਆਂ ਹਨ। ਇਸੇ ਤਰ੍ਹਾਂ ਬਾਬਾ ਜੀ ਦੀ ਸੋਚ ਤੇ ਪਹਿਰਾ ਦਿੰਦੇ ਹੋਏ 2024 ਵਿੱਚ ਅਕਤੂਬਰ ਮਹੀਨੇ ਵੀ ਡਾਕਟਰ ਭੀਮ ਰਾਓ ਬੁੱਧਾ ਟਰੱਸਟ ਵੱਲੋਂ ਸਾਹਨੇਵਾਲ ਵੱਲੋਂ ਲੜਕੀਆਂ ਦੀਆਂ ਲੋੜਵੰਦ ਦੀਆਂ ਸ਼ਾਦੀਆਂ ਕੀਤੀਆਂ ਜਾਣਗੀਆਂ। ਬਾਬਾ ਜੀ ਨੇ ਇਹੀ ਸੰਦੇਸ਼ ਦਿੱਤਾ ਸੀ, ਸਾਡੇ ਦੱਬੇ ਕੁਚਲੇ ਲੋਕਾਂ ਨੂੰ ਉੱਪਰ ਚੁੱਕੋ, ਬਰਾਬਰਤਾ ਦਾ ਹੱਕ ਦਿਵੋ। ਬਾਬਾ ਜੀ ਨੇ ਦੱਬੇ ਕੁਚਲੇ ਲੋਕਾਂ ਨੂੰ ਉੱਪਰ ਚੁੱਕ ਕੇ ਬਰਾਬਰ ਦਾ ਹੱਕ ਦਿਵਾਇਆ, ਸੰਵਿਧਾਨ ਦੇ ਵਿੱਚ ਸੰਵਿਧਾਨ ਲਿਖਿਆ। ਬਾਬਾ ਜੀ ਦੇ ਜਨਮ ਦਿਵਸ 'ਤੇ ਅੱਜ ਫੇਰ ਮੇਰੇ ਬੁੱਧਾ ਟਰੱਸਟ ਦੇ ਮੈਂਬਰਾਂ ਵੱਲੋਂ ਲੱਖ ਲੱਖ ਵਧਾਈਆਂ ਦੇਸ਼ ਵਾਸੀਆਂ ਨੂੰ ਦਿੰਦਾ ਹਾਂ। ਸਾਡੇ ਪ੍ਰਧਾਨ ਜੀ ਹਰਪ੍ਰੀਤ ਸਿੰਘ ਜ਼ਰੂਰੀ ਕਿਤੇ ਦਿੱਲੀ ਏਅਰਪੋਰਟ 'ਤੇ ਜਾਣ ਕਾਰਨ ਅੱਜ ਹਾਜ਼ਰ ਨਹੀਂ ਹੋ ਸਕੇ। ਸਾਡੇ ਕਲੱਬ ਦੇ ਮੈਂਬਰ ਕੁਲਦੀਪ ਸਿੰਘ, ਰਾਜ ਕੁਮਾਰ ਜੀ, ਗਿੱਲ ਜੀ, ਵਿੱਕੀ ਜੀ ਵੱਲੋਂ ਬਾਬਾ ਜੀ ਦੇ ਜਨਮ ਦਿਵਸ 'ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ। ਅੰਤ ਵਿੱਚ ਮੈਂ ਮੇਰੇ ਛੋਟੇ ਵੀਰ ਸਵਰਨ ਨਿਊਜ਼ ਚੈਨਲ ਵਾਲੇ ਸਵਰਨਜੀਤ ਰਿੰਕੂ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ 15 ਸਾਲ ਤੋਂ ਸਾਡੀ ਹਰ ਕਵਰਿੰਗ ਕੀਤੀ ਹੈ। ਤੇ ਜੈ ਭੀਮ, ਜੈ ਭਾਰਤ।